ਹਾਂਜੀ ਮੇਅਰ ਸਾਹਿਬ, ਕੀ ਕਹਿਣਾ ਚਾਹੋਗੇ, ਅੱਜ ਦੀ ਜਿਹੜੀ ਕਾਨਫਰੰਸ ਹੈ, ਕੀ ਮੇਨ ਮੋਟਿਵ ਕੀ ਹੈਗਾ?
ਅ, ਨਰੇ- ਨਰੇਸ਼ ਜੀ, ਪਹਿਲਾਂ ਤਾਂ ਬਹੁਤ-ਬਹੁਤ ਧੰਨਵਾਦ ਇੰਨੇ ਸ਼ਾਰਟ ਨੋਟਿਸ ਤੇ ਆਉਣ ਲਈ। ਅੱਜ ਦੀ ਪ੍ਰੈਸ ਕਾਨਫਰੰਸ ਦਾ ਮੇਨ ਮਕਸਦ ਇਹ ਸੀਗਾ ਕਿ ਜੋ ਸਾਡਾ ਨਕਸ਼ਾ ਮੇਲਾ ਅਸੀਂ ਸਟਾਰਟ ਕਰਨ ਜਾ ਰਹੇ ਹਾਂ ਪੱਚੀ ਤਰੀਕ ਨੂੰ, ਉਸ ਦੇ ਲਈ ਕੁਇਕ ਇਨਫੋਰਮੇਸ਼ਨ ਦੇਣੀ ਸੀ ਕਿ ਪੱਚੀ ਤਰੀਕ ਨੂੰ ਸਾਡੇ ਸਟਾਫ ਔਨ ਡਿਊਟੀ ਹੋਣਗੇ ਤੇ ਜੋ ਵੀ ਬੈਕਲੌਗਡ ਫਾਈਲਾਂ ਹੈ, ਉਹਨਾਂ ਤੇ ਵਰਕ ਕਰਨਗੇ। ਨਾਲ ਨਾਲ ਸਾਡੇ ਸ਼ਹਿਰ ਦੇ ਵਾਸੀ ਜੋ ਵੀ ਨਵਾਂ ਨਕਸ਼ਾ ਅਪਲਾਈ ਕਰਨਾ ਚਾਹੁੰਦੇ ਆ, ਉਹ ਵੀ ਆਪਣੇ ਡਾਕੂਮੈਂਟੇਸ਼ਨ ਇੱਥੇ ਚੈੱਕ ਕਰਵਾ ਸਕਦੇ ਆ। ਪੱਚੀ ਤਰੀਕ ਦੁਪਹਿਰੇ ਤਿੰਨ ਵਜੇ ਤੋਂ ਇਹ ਨਕਸ਼ਾ ਮੇਲਾ ਸਟਾਰਟ ਹੋਏਗਾ ਤੇ ਸਤਾਈ ਤਰੀਕ ਨੂੰ ਆਪਣੇ ਲੋਕਲ ਬਾਡੀ ਦੇ ਮਿਨਿਸਟਰ ਰਵਜੋਤ ਜੀ ਵੀ ਆਪਣਾ ਸਾਥ ਦੇਣਗੇ ਤੇ ਨਕਸ਼ਿਆਂ ਨੂੰ ਡਿਸਟ੍ਰੀਬਿਊਟ ਵੀ ਕਰਨਗੇ, ਜਿਹੜੇ ਅਸੀਂ ਬਹੁਤ ਹੈਵੀ ਕੁਆਂਟੀਟੀ 'ਚ ਜੋ ਜਿਹੜੀ ਬੈਕਲੌਗ ਹੈ ਉਹਨੂੰ ਕਲੀਅਰ ਕਰ ਰਹੇ ਤੇ ਉਹਨੂੰ ਡਿਸਟ੍ਰੀਬਿਊਟ ਵੀ ਕਰਨਗੇ। ਤੇ ਸਾਡੇ ਬਿਲਡਿੰਗ ਬ੍ਰਾਂਚ ਦੇ ਸਾਰੇ ਸਟਾਫ ਮੈਂਬਰ ਬਹੁਤ ਜ਼ਿਆਦਾ ਮਿਹਨਤ ਕਰ ਰਹੇ ਹੈ ਇਸ ਪ੍ਰੋਸੈਸ ਨੂੰ ਸ਼ਾਰਟ ਕਰਨ ਲਈ ਤੇ ਸਵਿਫਟਲੀ ਕੰਪਲੀਟ ਕਰਨ ਲਈ। ਤੇ ਮੈਂ ਇਹੀ ਚਾਹੂੰਗਾ ਕਿ ਸਾਰੇ ਸ਼ਹਿਰ ਵਾਸੀ ਜਿੰਨਾ ਵੀ ਵੱਧ ਚੜ੍ਹ ਕੇ ਇਸ ਨਕਸ਼ੇ ਮੇਲੇ ਦਾ ਫਾਇਦਾ ਲੈ ਸਕਣ, ਲੁਤਫ ਲੈ ਸਕਣ, ਆਉਣ ਤੇ ਆਪਦੇ ਨਕਸ਼ੇ ਬਹੱਤਰ ਘੰਟਿਆਂ 'ਚ ਪਾਸ ਕਰਾਉਣ। ਇਹਦਾ ਛੋਟਾ ਜਿਹਾ ਪ੍ਰੋਸੈਸ ਹੈ ਕਿ ਜਿਹੜੇ ਵੀ ਤੁਹਾਡੀ ਡਾਕੂਮੈਂਟੇਸ਼ਨ ਹੈ, ਡਾਕੂਮੈਂਟੇਸ਼ਨ ਦੇ ਨਾਲ ਇੱਕ ਬਿਲਡਿੰਗ ਪਲਾਨ, ਰੈਜ਼ੀਡੈਂਸ਼ੀਅਲ ਨਕਸ਼ੇ ਦਾ ਪਲਾਨ ਉਹ ਨਾਲ ਲੈ ਕੇ ਆਉਣ। ਅਪਲੋਡ ਕਰਨ ਤੋਂ ਪਹਿਲਾਂ ਹੀ ਆਪਣੇ ਸਟਾਫ ਮੈਂਬਰਸ ਤੋਂ, ਨਗਰ ਨਿਗਮ ਦੇ ਸਟਾਫ ਮੈਂਬਰਸ ਤੋਂ ਚੈੱਕ ਕਰਵਾਉਣ। ਜਦੋਂ ਤੁਹਾਨੂੰ ਉਸ ਚੀਜ਼ ਦੀ ਹਰੀ ਝੰਡੀ ਮਿਲਦੀ ਹੈ, ਨਾਲ ਦੀ ਨਾਲ ਆਪਣੇ ਆਰਕੀਟੈਕਟ ਕੋਲੇ ਜਾਓ, ਉਹਨਾਂ ਤੋਂ ਅਪਲੋਡ ਕਰਾਓ। ਜਿੱਦਾਂ ਹੀ ਅਪਲੋਡ ਹੋਣ ਤੋਂ ਬਾਅਦ ਉਹ ਪੋਰਟਲ ਤੇ ਆ ਜੂਗੀ, ਪੋਰਟਲ ਤੇ ਆਂਦੇ ਸਾਰ ਬਹੱਤਰ ਘੰਟੇ ਦੇ ਵਿੱਚ ਵਿੱਚ ਤੁਹਾਡਾ ਨਕਸ਼ਾ ਪਾਸ ਹੋਏਗਾ, ਕਿਉਂਕਿ ਪਹਿਲਾਂ ਹੀ ਤੁਹਾਡੀ ਸਾਰੀ ਕੁਐਰੀਜ਼, ਤੁਹਾਡੇ ਡਾਕੂਮੈਂਟਸ ਪੂਰੇ ਹੋ ਚੁੱਕੇ ਹੋਣਗੇ। ਕਈ ਵਾਰੀ ਪਹਿਲਾਂ ਕੀ ਹੁੰਦਾ ਸੀ ਕਿ ਆਪਾਂ ਡਾਕੂਮੈਂਟਸ ਪਾ ਦਿੰਦੇ ਸੀ, ਫਿਰ ਏਟੀਪੀ ਐਮਟੀਪੀ ਲੈਵਲ ਤੇ ਕੋਈ ਨਾ ਕੋਈ ਆਬਜੈਕਸ਼ਨ ਲੱਗ ਜਾਂਦੀ ਸੀ, ਫਿਰ ਫਿਰ ਬੈਕ ਟੂ ਸਕੁਏਅਰ ਵਨ ਹੋ ਜਾਂਦਾ ਸੀ। ਹੁਣ ਇਹ ਦਿੱਕਤ ਬਿਲਕੁਲ ਖਤਮ ਹੋ ਜਾਏਗੀ। ਤੁਹਾਨੂੰ ਪਹਿਲਾਂ ਹੀ ਪਤਾ ਲੱਗ ਜਾਏਗਾ ਕਿ ਤੁ- ਤੁਹਾਡੇ ਡਾਕੂਮੈਂਟਸ 'ਚ ਕੀ ਚੇਂਜ ਹੋਣ ਵਾਲਾ। ਅਪਲੋਡ ਕਰਨ ਤੋਂ ਪਹਿਲਾਂ ਹੀ ਤੁਹਾਡਾ ਸਾਰਾ ਸਿਸਟਮ ਹੱਲ ਹੋ ਜਾਏਗਾ ਤੇ ਤੁਸੀਂ ਆਪਦੇ ਨਕਸ਼ੇ ਨੂੰ ਬਹੱਤਰ ਘੰਟਿਆਂ ਦੇ ਵਿੱਚ ਵਿੱਚ ਪਾ ਸਕੋਗੇ। ਇਸ ਤੋਂ ਇਲਾਵਾ ਜਿਹੜੇ ਆਪਣੇ ਸ਼ਹਿਰ 'ਚ ਬਿਜਲੀ ਨੂੰ ਲੈ ਕੇ, ਇਲੈਕਟ੍ਰਿਸਿਟੀ ਫਲਕਚੁਏਸ਼ਨ ਨੂੰ ਲੈ ਕੇ, ਵੋਲਟੇਜ ਨੂੰ ਲੈ ਕੇ ਜੋ ਸਮੱਸਿਆ ਆ ਰਹੀ ਸੀ ਪਿਛਲੇ ਮਹੀਨੇ ਦੋ ਮਹੀਨਿਆਂ ਤੋਂ, ਇਹ ਮੈਂ ਆਪਣੇ ਚੀਫ ਮਿਨਿਸਟਰ ਸਾਹਿਬ ਸ਼੍ਰੀ ਭਗਵੰਤ ਮਾਨ ਜੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੀ ਆਵਾਜ਼ ਸੁਣੀ ਤੇ ਅਸੀਂ ਉਹਨਾਂ ਨਾਲ ਕਨਸਟੈਂਟਲੀ ਇਨ ਟੱਚ ਸੀਗੇ ਇਸ ਮੈਟਰ ਨੂੰ ਲੈ ਕੇ, ਤੇ ਉਹਨਾਂ ਨੇ ਵਿਧਾਨ ਸਭਾ 'ਚ ਇਹ ਪਾਸ ਕੀਤਾ ਕਿ ਜਿਹੜੇ ਵੀ ਪੁਰਾਣੇ ਟਰਾਂਸਫਾਰਮਰਸ ਜਿਨ੍ਹਾਂ ਨੂੰ ਅਪਗ੍ਰੇਡ ਕਰਨ ਵਾਲਾ ਹੈ ਜਾਂ ਫਿਰ ਚੇਂਜ ਕਰਨ ਵਾਲਾ ਹੈ, ਉਹਨਾਂ ਲਈ ਉਹਨਾਂ ਨੇ ਬਹੁਤ ਵਧੀਆ ਤੇ ਵੱਡਾ ਫੰਡ ਸੈਂਕਸ਼ਨ ਕੀਤਾ। ਅਸੀਂ ਉਮੀਦ ਕਰਦੇ ਹਾਂ ਕਿ ਜਲਦ ਤੋਂ ਜਲਦ ਤੁਹਾਡੀ ਸੇਵਾ ਕਰਕੇ ਇਹ ਸਾਰੇ ਮਸਲੇ ਜੋ ਟਰਾਂਸਫਾਰਮਰਸ ਨੂੰ ਲੈ ਕੇ ਜਾਂ ਫਿਰ ਬਿਜਲੀ ਦੀ ਵੋਲਟੇਜ ਨੂੰ ਲੈ ਕੇ, ਉਹ ਕੰਪਲੀਟਲੀ ਖਤਮ ਕਰਾਂਗੇ ਤੇ ਜਲਦੀ ਸਾਡੇ ਸਾਰੇ ਬਠਿੰਡੇ ਵਾਸੀਆਂ ਨੂੰ ਅਨਇੰਟਰਪਟਡ ਫੁੱਲ ਵੋਲਟੇਜ ਬਿਜਲੀ ਮਿਲੇਗੀ।
ਜਿਹੜੇ ਕੱਟ ਨਹੀਂ ਲੱਗਣਗੇ, ਮਤਲਬ ਜੋ ਕੱਟ ਲੱਗਦੇ ਸੀ।
ਜੀ, ਇਹੀ ਸਾਡੀ ਕੋਸ਼ਿਸ਼ ਰਹੇਗੀ।
ਮਤਲਬ ਇੱਕ ਸਟਰੀਟ ਲਾਈਟਾਂ ਰਾਤ ਨੂੰ ਕਈ ਵਾਰੀ ਬੰਦ ਹੁੰਦੀ ਹੈ, ਗ੍ਰੀਨ ਸਿਟੀ ਰੋਡ ਹੋ ਗਿਆ, ਬਰਨਾਲਾ ਬਾਈਪਾਸ ਹੋ ਗਿਆ, ਲਾਈਟ ਦੀ ਬੜੀ ਸਮੱਸਿਆ ਹੈ ਜਿਹੜੀ ਸਟਰੀਟ ਲਾਈਟ ਬੰਦ ਹੁੰਦੀ ਹੈ ਜੀ, ਕੀ ਕਹਿਣਾ ਚਾਹੋਗੇ ਤੁਸੀਂ?
ਸਰ, ਇਹ ਜੋ ਵੀ ਸਟਰੀਟ ਲਾਈਟ ਦੀ ਸਮੱਸਿਆ ਹੈ, ਇਹ ਕੀ ਹੈ ਕਿ ਇਹ ਵੇਅਰੇਬਲ ਪ੍ਰੋਡਕਟ ਹੁੰਦਾ ਹੈ, ਲਾਈਟ ਖਰਾਬ ਹੋ ਜਾਂਦੀ ਹੈ, ਸਹੀ ਉਹਨੂੰ ਕਰਨਾ ਪੈਂਦਾ। ਤੇ ਸਾਡੀ ਟੀਮ ਜੋ ਹੈ ਨਗਰ ਨਿਗਮ ਦੀ ਕਨਸਟੈਂਟਲੀ ਕੰਮ ਕਰ ਰਹੀ ਹੈ, ਦਿਨੇ ਵੀ ਰਾਤ ਨੂੰ ਵੀ। ਜਿੱਦਾਂ ਸਾਨੂੰ ਜਾਗਰੂਕ ਕੀਤਾ ਜਾਂਦਾ ਪਬਲਿਕ ਵੱਲੋਂ ਵੀ ਇੱਥੇ ਖਰਾਬੀ ਚੱਲ ਰਹੀ ਹੈ, ਅਸੀਂ ਉਹਨੂੰ ਇਮੀਡੀਏਟਲੀ ਠੀਕ ਕਰਾਉਣ ਦੀ ਉਪਰਾਲਤਾ ਕਰਦੇ ਹਾਂ। ਜਿੱਦਾਂ ਤੁਸੀਂ ਅੱਜ ਸਾਨੂੰ ਦੱਸਿਆ, ਅਸੀਂ ਇਮੀਡੀਏਟਲੀ ਨਗਰ ਨਿਗਮ ਦੀ ਟੀਮ ਨੂੰ ਇਹ ਇਨਫੋਰਮੇਸ਼ਨ ਦੇਵਾਂਗੇ ਤੇ ਹੋਪਫੁਲੀ ਜਲਦ ਤੋਂ ਜਲਦ ਠੀਕ ਵੀ ਹੋ ਜਾਏ।
ਇੱਕ ਸਰ, ਜਿਵੇਂ ਗ੍ਰੀਨ ਸਿਟੀ ਰੋਡ ਸੀ, ਉੱਥੇ ਸਫਾਈ ਦਾ, ਕਿਉਂਕਿ ਲੋਕ ਵੀ ਹੈ ਨਾ ਜਿਹੜੇ ਜਿੱਥੇ ਜੀ ਕੀਤਾ ਕੂੜਾ ਸੁੱਟਤਾ ਜੀ, ਢੇਰ ਕੋਈ ਕਸਰ ਨਹੀਂ ਛੱਡਦੇ ਲੋਕ ਗੰਦ ਪਾਉਣ ਨੂੰ।
ਜੀ
ਮਤਲਬ ਸਫਾਈ ਸੇਵਕਾਂ ਨੇ ਤੇ ਕਿੰਨਾ ਕੁ ਵਿਚਾਰੇ ਚੱਕ ਕੇ ਝਾੜੂ ਮਾਰਨੇ ਆ, ਉਹ ਤਾਂ ਕੰਮ ਕਰ ਲਿਆ।
ਜੀ
ਮੁੜ ਕੇ ਮਲਬਾ ਜਿਹੜੀਆਂ ਕੋਠੀਆਂ ਪੈ ਰਹੀਆਂ, ਗ੍ਰੀਨ ਸਿਟੀ ਲਾ ਲਓ, ਫੋਰ ਫਾਈਵ ਫੇਸ ਲਾ ਲਓ, ਸਾਰਾ ਜਦੋਂ ਕੋਠੀ ਬਣ ਜਾਂਦੀ ਹੈ ਮਲਬਾ ਲਿਆ ਕੇ ਉਹ ਸੜਕਾਂ ਤੇ ਢੇਰੀ ਕਰ ਦਿੰਦੇ ਰਾਤ ਨੂੰ। ਕੋਈ ਇਸ ਤਰ੍ਹਾਂ ਦਾ ਕੋਈ ਮੋਟਾ ਜੁਰਮਾਨਾ ਨਹੀਂ ਕੋਈ ਲੱਗ ਸਕਦਾ ਜਿਹੜੇ ਲੋਕ ਨਾਲ ਲਾਉਣ? ਕਿਉਂਕਿ ਕੱਲ ਕੱਲ ਇੱਕ ਲਾਈਵ ਕੀਤਾ ਸੀ, ਟਰਾਲੀਆਂ ਭਰ ਭਰ ਕੇ ਲੋਕਾਂ ਨੇ ਪੱਥਰ ਰੋੜੇ ਹਨਾ ਉਹ ਚੱਕ ਕੇ ਰੋਡ ਦੇ ਉੱਪਰ ਸੁੱਟਣਾ, ਢੇਰੀ ਲਾਉਣੀ ਹੈ।
ਮੈਂ ਤਾਂ ਇਹੀ ਬੇਨਤੀ ਕਰੂੰਗਾ ਸਾਰੇ ਸ਼ਹਿਰ ਵਾਸੀਆਂ ਨੂੰ ਕਿ ਅਸੀਂ ਦਿਨ ਰਾਤ ਇੱਕ ਕਰਕੇ ਤੁਹਾਡੇ ਲਈ ਮਿਹਨਤ ਕਰ ਰਹੇ ਹਾਂ, ਤਾਂ ਕਿ ਤੁਹਾਡੇ ਏਰੀਆ ਨੂੰ ਸਾਫ਼ ਰੱਖਿਆ ਜਾਵੇ, ਸੇਫ ਰੱਖਿਆ ਜਾਵੇ ਤੇ ਗ੍ਰੀਨ ਰੱਖਿਆ ਜਾਵੇ। ਤੇ ਮੈਂ ਇਹੀ ਬੇਨਤੀ ਕਰੂੰਗਾ ਵੀ ਤੁਸੀਂ ਸਾਡਾ ਸਾਥ ਦਿਓ। ਸਾਡੇ ਸਫਾਈ ਕਰਮਚਾਰੀ ਵੀ ਬਹੁਤ ਮਿਹਨਤ ਕਰ ਰਹੇ ਆ। ਹੁਣ ਅਸੀਂ ਇੱਕ ਨਵਾਂ ਉਪਰਾਲਾ ਕੀਤਾ ਹੈ ਕਿ ਸਫਾਈ ਤਾਂ ਕਰਦੇ ਰਵਾਂਗੇ, ਨਾਲ ਜਿਹੜੇ ਸੈਕੰਡਰੀ ਪੁਆਇੰਟਸ ਬਣੇ ਹੋਏ ਆ ਉਹਨਾਂ ਨੂੰ ਕੰਪਲੀਟਲੀ ਕਲੀਅਰ ਕਰਨ ਦਾ ਇਨੀਸ਼ੀਏਟਿਵ ਅਸੀਂ ਲਿੱਤਾ ਹੈ। ਕਾਫੀ ਸਾਰੇ ਸੈਕੰਡਰੀ ਪੁਆਇੰਟਸ ਜਿਹੜੇ ਵੀਹ ਵੀਹ ਸਾਲਾਂ ਤੋਂ ਕੂੜੇ ਦੇ ਡੰਪ ਬਣੇ ਹੋਏ ਸੀਗੇ, ਉਹਨਾਂ ਨੂੰ ਅਸੀਂ ਕਲੀਅਰ ਕਰਕੇ ਉੱਥੇ ਗਮਲੇ ਵੀ ਲਾਏ ਆ। ਤੁਸੀਂ ਦੇਖਿਆ ਹੋਊਗਾ ਸ਼ਹਿਰ 'ਚ ਕਈ ਸਪੌਟਸ ਐਸੀਆਂ ਜਿੱਥੇ ਅੱਜ ਤੋਂ ਹਫ਼ਤਾ ਪਹਿਲਾਂ ਇੱਕ ਬਹੁਤ ਵੱਡਾ ਕੂੜੇ ਦਾ ਡੰਪ ਸੀ, ਹੁਣ ਉਹ ਬਿਲਕੁਲ ਸਾਫ਼ ਹੋ ਗਿਆ ਤੇ ਉੱਥੇ ਬਾਹਰ ਗਮਲੇ ਲੱਗ ਗਏ। ਇਹ ਅਸੀਂ ਇਨੀਸ਼ੀਏਟਿਵ ਲੈ ਰਹੇ ਹਾਂ ਕਿ ਜਦੋਂ ਸਾਡੇ ਸ਼ਹਿਰ ਵਾਸੀਆਂ ਨੂੰ ਹੀ ਲੱਗੂਗਾ ਕਿ ਇਹ ਚੀਜ਼ ਸਾਫ਼ ਹੈ, ਸੁੰਦਰ ਹੈ, ਇਹਨੂੰ ਨਾ ਗੰਦਾ ਕੀਤਾ ਜਾਵੇ। ਤੇ ਮੈਂ ਇਹੀ ਬੇਨਤੀ ਕਰੂੰਗਾ ਸਾਰੇ ਸ਼ਹਿਰ ਵਾਸੀਆਂ ਨੂੰ ਕਿ ਤੁਸੀਂ ਵੀ ਆਪਦੇ ਵੱਲੋਂ ਜਿੰਨੀ ਸਫਾਈ ਹੋ ਸਕਦਾ ਰੱਖੋ, ਬਾਹਰ ਲਿਟਰ ਨਾ ਸਿੱਟੋ, ਨਾ ਸੜਕਾਂ ਤੇ ਸਮਾਨ ਗੰਦ ਸਿੱਟੋ ਤੇ ਵੱਧ ਤੋਂ ਵੱਧ ਸਾਡੀ ਮਦਦ ਕਰੋ।
ਇੱਕ ਸਰ, ਸਮੇਂ ਸਿਰ ਜਿਹੜੀ ਉਹ ਕਟਿੰਗ ਹੁੰਦੀ ਹੈ, ਜਿਹੜੇ ਡਿਵਾਈਡਰ ਦੇ ਵਿੱਚ ਹੁੰਦੇ ਆ ਪੌਦੇ, ਉਹਨਾਂ ਦੀ ਹਾਈਟ ਜ਼ਿਆਦਾ ਹੁੰਦੀ ਹੈ, ਸਮੇਂ ਸਿਰ ਕਟਿੰਗ ਹੋ ਜੇ ਕੋਈ ਕੋਈ ਐਕਸੀਡੈਂਟ ਹੁੰਦੇ ਆ, ਕੱਟ ਬਹੁਤ ਜ਼ਿਆਦਾ ਗ੍ਰੀਨ ਪੈਲਸ ਰੋਡ ਤੇ।
ਜੀ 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 ਜਿਹੜੀ ਜਿਹੜੀ ਟਰੀ ਪ੍ਰੂਨਿੰਗ ਦੀ ਗੱਲ ਹੈ ਜੀ, ਉਹ ਅੱਜ ਹੀ ਮੈਂ ਮੇਰੇ ਖਿਆਲ ਨਾਲ ਦਸ ਪੰਦਰਾਂ ਮਿੰਟ ਪਹਿਲਾਂ ਹੀ ਆਪਣੇ ਜੇਈ ਸਾਹਿਬ ਨੂੰ, ਗੁਰਲਾਬ ਜੀ ਨੂੰ ਰਿਕੁਐਸਟ ਕੀਤੀ ਹੈ ਤੇ ਉਹ ਮਸ਼ੀਨ ਨੂੰ ਵਰਕਿੰਗ 'ਚ ਲੈ ਆਂਦਾ ਉਹਨਾਂ ਨੇ ਤੇ ਕਾਫੀ ਏਰੀਆਜ਼ 'ਚ ਹੁਣ ਟਰੀ ਪ੍ਰੂਨਿੰਗ ਵੀ ਸ਼ੁਰੂ ਹੋ ਰਹੀ ਹੈ।
ਤੇ ਤੇ ਇੱਕ ਸਰ, ਸਪੀਡ ਬ੍ਰੇਕਰ ਹੰਪ ਬਣਾਏ ਜਾਣ ਉਸ ਰੋਡ ਤੇ, ਕਈ ਰੋਡ ਇਸ ਤਰ੍ਹਾਂ ਦੇ ਹੈਗੇ ਆ ਬਹੁਤ ਜ਼ਿਆਦਾ ਕੱਟ ਆ ਤੇ ਲੋਕਾਂ ਦੀ ਡਿਮਾਂਡ ਆ ਉੱਥੇ ਵੀ ਸਪੀਡ ਬ੍ਰੇਕਰ ਲਗਾਏ ਜਾਣ ਜਿੱਥੇ ਜਿਹੜੇ ਐਕਸੀਡੈਂਟ ਨਾ ਹੋਣ।
ਸਰ, ਬਿਲਕੁਲ ਕੋਈ ਦਿੱਕਤ ਨਹੀਂ ਇੱਕ ਪਰਸੈਂਟ ਦੀ ਵੀ। ਜਿੱਦਾਂ ਹੀ ਜਿੱਦਾਂ ਕਿ ਤੁਹਾਨੂੰ ਆਲਰੇਡੀ ਪਤਾ ਹੈ ਕਿ ਕਈ ਲੋਕ ਮੇਰੇ ਕੋਲੇ ਵੀਡੀਓਜ਼ ਵੀ ਲੈ ਕੇ ਆਏ ਤੇ ਰਿਟਨ 'ਚ ਲੈਟਰ ਵੀ ਦਿੱਤੇ ਉਹਨਾਂ ਨੇ ਕਿ ਇੱਥੇ ਬਹੁਤ ਐਕਸੀਡੈਂਟ ਪ੍ਰੋਨ ਜਗ੍ਹਾਵਾਂ ਨੇ, ਤੇ ਅਸੀਂ ਇਹ ਕੋਸ਼ਿਸ਼ ਕੀਤੀ ਹੈ ਕਿ ਅਠਤਾਲੀ ਘੰਟਿਆਂ ਦੇ ਵਿੱਚ ਵਿੱਚ ਅਸੀਂ ਉਹਨਾਂ ਨੂੰ ਨਿਰਧਾਰਿਤ ਜਗ੍ਹਾ 'ਤੇ ਹੰਪ ਵੀ ਪ੍ਰੋਵਾਈਡ ਕੀਤਾ ਤੇ ਹੁਣ ਐਕਸੀਡੈਂਟਸ ਤੋਂ ਬਹੁਤ ਰਾਹਤ ਹੈ। ਜਿਹੜੀ ਤੁਸੀਂ ਜਗ੍ਹਾ ਆਇਡੈਂਟੀਫਾਈ ਕਰਾਓਗੇ, ਅਸੀਂ ਉਸ 'ਤੇ ਵੀ ਬਹੁਤ ਧਿਆਨ ਦੇ ਕੇ ਤੇ ਜਲਦੀ ਕੰਮ ਕਰਾਂਗੇ।
ਸਰ, ਲਾਸਟ ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ, ਕਿਉਂਕਿ ਬਠਿੰਡਾ ਪਹਿਲਾਂ ਵੀ ਇੱਕ ਨੰਬਰ ਤੇ ਆਇਆ, ਹੁਣ ਵੀ ਤੁਸੀਂ ਤਮਾਮ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਕਿਉਂਕਿ ਨਗਰ ਨਿਗਮ ਦਿਨ ਰਾਤ ਲੱਗਿਆ ਹੋਇਆ ਤੇ ਲੋਕਾਂ ਦਾ ਵੀ ਸਹਿਯੋਗ ਚਾਹੀਦਾ, ਲੋਕ ਵੀ ਸਾਥ ਦੇਣ ਜੀ, ਫੇਰ ਹੀ ਆਊਗਾ ਜੀ ਇਕੱਲੇ।
ਜੀ, ਮੈਂ ਤਾਂ ਬਸ ਹੱਥ ਜੋੜ ਕੇ ਇਹੀ ਬੇਨਤੀ ਕਰੂੰਗਾ ਸਾਰੇ ਬਠਿੰਡੇ ਸ਼ਹਿਰ ਵਾਸੀਆਂ ਨੂੰ ਕਿ ਤੁਸੀਂ ਸਾਡਾ ਸਾਥ ਦਿਓ। ਪਹਿਲਾਂ ਆਪਾਂ ਸਟੇਟ ਲੈਵਲ 'ਤੇ ਫਸਟ ਆਏ ਸੀਗੇ, ਹੁਣ ਆਪਾਂ ਕੰਟਰੀ ਲੈਵਲ 'ਤੇ ਰੈਂਕਿੰਗ ਲੈ ਕੇ ਆਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੁਹਾਡੇ ਸਾਰਿਆਂ ਨੂੰ ਪ੍ਰਾਊਡ ਫੀਲ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਪੂਰੇ ਮਨ ਲਾ ਕੇ ਮਿਹਨਤ ਕਰ ਰਿਹਾ ਸਾਰਾ ਸਟਾਫ ਵੀ, ਅਸੀਂ ਵੀ, ਇਲੈਕਟਡ ਮੈਂਬਰਸ ਵੀ। ਤੇ ਹੁਣ ਤੁਹਾਡੇ ਹੱਥ 'ਚ ਸਾਰਾ ਕੁਝ ਹੈ, ਤੁਸੀਂ ਆਪਦੇ ਵੱਲੋਂ ਮਿਹਨਤ ਕਰੋ। ਇਹ ਇੱਕ ਸਾਂਝਾ ਉਪਰਾਲਾ ਆਪਣੇ ਸ਼ਹਿਰ ਨੂੰ ਸਾਫ਼ ਰੱਖਣਾ, ਤੇ ਇਸ 'ਚ ਤੁਹਾਡੀ ਵੀ ਓਨੀ ਹੀ ਵੈਲਿਊ ਹੈ ਜਿੰਨੀ ਕਿ ਸਾਡੀ।
ਸਰ, ਇੱਕ ਰੁੱਖ ਲਾਸਟ ਮੇਰਾ ਸਵਾਲ ਹੈ, ਜਿਹੜੇ ਜਿੰਨੇ ਵੀ ਪੇੜ ਪੌਦੇ ਲੱਗੇ ਆ, ਸੰਸਥਾਵਾਂ ਰਲ ਕੇ ਲਗਾ ਦਿੰਦੀਆਂ ਜੀ, ਉਸ ਤੋਂ ਬਾਅਦ ਦੇਖ ਰੇਖ ਨਹੀਂ ਕੀਤੀ ਜਾਂਦੀ ਉਹਨਾਂ ਦੀ। ਕਈ ਹੈਗੇ ਆ ਸੌ ਫੁੱਟੀ ਰੋਡ ਤੇ ਹੈਗੇ ਆ, ਬੀਬੀ ਵਾਲਾ ਰੋਡ ਤੇ, ਜਿਹੜੇ ਪਾਣੀ ਦੇ ਕਾਰਨ ਸੁੱਕਦੇ ਜਾ ਰਹੇ ਆ। ਕੋਈ ਸੰਸਥਾਵਾਂ ਵੀ ਜਿਹੜੀਆਂ ਜ਼ਿੰਮੇਵਾਰੀ।
ਨਹੀਂ, ਕਾਫੀ ਸੰਸਥਾਵਾਂ ਵੀ ਬਹੁਤ ਮਿਹਨਤ ਕਰ ਰਹੀਆਂ ਜੀ, ਨਗਰ ਨਿਗਮ ਵੀ ਮਿਹਨਤ ਕਰ ਰਿਹਾ ਉਹਨਾਂ ਨੂੰ ਪਾਣੀ ਦੇ ਕੇ ਉਹਨਾਂ ਨੂੰ ਹਰਿਆ ਭਰਿਆ ਕਰਨ ਦੀ। ਅਸੀਂ ਨਵੇਂ ਵ੍ਰਿਕਸ਼ ਵੀ ਬਹੁਤ ਲਗਾ ਰਹੇ ਹਾਂ। ਹੁਣੇ ਅਸੀਂ ਪੰਦਰਾਂ ਹਜ਼ਾਰ ਵ੍ਰਿਕਸ਼ ਹੋਰ ਦਿੱਤਾ ਜਿਹੜਾ ਅਰਾਊਂਡ ਦਾ ਸਿਟੀ ਲੱਗੂਗਾ, ਤੇ ਬਹੁਤ ਹੀ ਡਿਫਰੈਂਟ ਤਰ੍ਹਾਂ ਦੇ ਪੌਦੇ ਵੀ ਲੈ ਕੇ ਆ ਰਹੇ ਹਾਂ। ਬਹੁਤ ਸੋਹਣਾ ਨੁਹਾਰ ਬਦਲਾਂਗੇ ਸ਼ਹਿਰ ਦੀ, ਇਹ ਸਾਡੀ ਕੋਸ਼ਿਸ਼ ਰਹੇਗੀ।
ਇੱਕ ਲਾਸਟ ਸਵਾਲ ਮੇਰਾ ਹੋਰ ਦਿਮਾਗ 'ਚ ਆ ਗਿਆ ਜੀ, ਇੱਕ ਬਰਨਾਲਾ ਰੋਡ ਆ ਜਿਹੜਾ ਆਪਣਾ ਬਾਈਪਾਸ ਆ, ਉਸ ਰੋਡ ਤੇ ਜਿੰਨੇ ਵੀ ਜਿਹੜੇ ਜਾਲੀ ਲੱਗੀ ਹੋਈ ਆ ਡਿਵਾਈਡਰ, ਉਹ ਸਾਰੀ ਸਰ ਪਾੜ ਪਾੜ ਕੇ ਲੈ ਕੇ ਜਾ ਰਹੇ ਆ, ਕੁਆੜੀਆਂ ਨੂੰ ਵੇਚ ਰਹੇ ਆ, ਚੱਕ ਚੱਕ ਕੇ ਲੈ ਕੇ ਜਾ ਰਹੇ ਆ।
ਜ਼ਰੂਰ ਜੀ ਜੀ
ਉਹਨਾਂ ਹਾਂ, ਬਰਨਾਲਾ ਰੋਡ ਦੇ ਵਿੱਚੋਂ ਡਿਵਾਈਡਰ ਦੇ ਵਿੱਚ ਜਿਹੜੀਆਂ ਜਾਲੀਆਂ ਹੈਗੀਆਂ, ਉਹ ਸਾਰੀਆਂ ਲੋਕ ਇੱਕ ਇੱਕ ਕਰਕੇ ਪੱਟੀ ਜਾ ਰਹੇ ਆ।
ਬਰਨਾਲਾ ਰੋਡ ਤੇ।
ਉਹ ਥੋੜ੍ਹਾ ਧਿਆਨ ਦਿੱਤਾ ਜਾਵੇ ਲੋਕਾਂ ਉੱਤੇ, ਕਿਉਂਕਿ ਚੋਰੀ ਹੁੰਦੀਆਂ।
ਬਿਲਕੁਲ, ਇਸ 'ਤੇ ਧਿਆਨ ਦਿੱਤਾ ਜਾਏਗਾ, ਤੇ ਮੈਂ ਉੱਥੇ ਲੋਕਲ ਐਸ ਐਚ ਓ ਸਾਹਿਬ ਨੂੰ ਵੀ ਬੇਨਤੀ ਕਰੂੰਗਾ ਕਿ ਇੱਥੇ ਪੈਟਰੋਲਿੰਗ ਵਧਾ ਦਿੱਤੀ ਜਾਵੇ ਤਾਂ ਕਿ ਨਗਰ ਨਿਗਮ ਦੀ ਪ੍ਰਾਪਰਟੀ ਦਾ ਹਾਨੀ ਨੁਕਸਾਨ ਨਾ ਹੋਵੇ।
Thank you sir.